ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਮਾਛੀਵਾੜਾ ਸਾਹਿਬ ਵਿਖੇ ਜੋੜ ਮੇਲ ਚੱਲ ਰਿਹਾ ਵਾ। ਉੱਥੋਂ ਦੂਰ ਦੁਰਾਡੇ ਤੋਂ ਸੰਗਤਾਂ ਬਹੁਤ ਦਰਸ਼ਨ ਕਰਨ ਲਈ ਆ ਰਹੀਆਂ ਨੇ। ਅੱਜ ਇੱਕ ਸਾਡੇ ਨਾਲ ਸਿੰਘ ਸਾਹਿਬ ਵੀ ਮਿਲੇ ਨੇ, ਜੋ ਵੀ ਇੱਥੇ ਦਰਸ਼ਨ ਕਰਨ ਲਈ ਆਏ ਨੇ, ਪਰ ਉਹਨਾਂ ਦੀ ਦਸਤਾਰ ਬੜੀ ਵਿਲੱਖਣ ਹੈ ਤੇ ਉਹਨਾਂ ਦੀ ਦਸਤਾਰ ਅੱਜ ਹਰੇਕ ਨੂੰ ਆਕਰਸ਼ਿਤ ਕਰ ਰਹੀ ਹੈ। ਛੇ ਸੌ ਪੰਤਾਲੀ ਮੀਟਰ ਲੰਬੀ ਦਸਤਾਰ ਉਹਨਾਂ ਦੇ ਸਿਰ ਤੇ ਸਜਾਈ ਹੋਈ ਆ, ਜੋ ਲੋਕਾਂ ਲਈ ਆਕਰਸ਼ਣ ਦਾ ਕੇਂਦਰ ਬਣੀ ਹੈ, ਸਿੱਖ ਸਿੱਖ ਸੰਗਤਾਂ ਲਈ ਆਕਰਸ਼ਣ ਦਾ ਕੇਂਦਰ ਬਣੀ ਆ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਉਹ ਅਸ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਬਾਬਾ ਜੀ, ਆਪਣਾ ਕੀ ਨਾਮ, ਸ਼ੁਭ ਨਾਮ ਜੀ?
ਦਾਸ ਅਵਤਾਰ ਸਿੰਘ ਜੀ ਮੋਨੀ ਹੈ ਜੀ। ਪਹਿਲਾਂ ਫਿਰ ਮਹਾਂਪੁਰਸ਼ਾਂ ਨੇ ਮੌਨ ਫਿਰ ਬੰਦ ਕਰਾਤਾ ਸੀ ਉਹਨਾਂ ਨੇ।
ਅੱਛਾ ਜੀ।
ਫਿਰ ਅਵਤਾਰ ਸਿੰਘ ਜੀ ਵੱਡੇ ਦਮਾਲੇ ਵਾਲੇ ਸੱਚਖੰਡ ਹਜ਼ੂਰ ਸਾਹਿਬ ਵਾਲੇ, ਮੇਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਜਥੇਦਾਰ ਬਾਬਾ ਜੋਗਿੰਦਰ ਸਿੰਘ ਮੋਨੀ ਜੀ ਉੱਨੀ ਸਾਲ ਸੇਵਾ ਲੈ ਕੇ ਮਹਾਰਾਜ ਨੇ ਤਖਤ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਤੇ ਪਾਤਸ਼ਾਹ ਤੋਂ ਇਹ ਜਲੰਧਰ ਜ਼ਿਲ੍ਹੇ 'ਚ ਗੁਰਦੁਆਰਾ ਮਾੜੀ ਸਾਹਿਬ ਪਿੰਡ ਮੱਲੀਆਂ ਗੁਰੂ ਹਰਗੋਬਿੰਦ ਸਾਹਿਬ ਦੇ ਸਥਾਨ ਦੀ ਮਾਨ ਸਰੋਵਰ ਦੀ ਸੇਵਾ ਚੱਲ ਰਹੀ ਆ। ਜੇ ਪੂਰਾ ਮੁਕੰਮਲ ਨਹੀਂ ਆ, ਸੰਗਤ ਇਸ਼ਨਾਨ ਕਰ ਰਹੀ ਆ, ਦਰਬਾਰ ਨਿਸ਼ਾਨ ਝੁੱਲ ਗਏ ਆ, ਸੰਗਤਾਂ ਪਿੰਡ ਦੀ ਸੰਗਤ ਪਿੰਡ ਦੀ ਪੰਚਾਇਤ ਰਲ ਕੇ ਸਾਰੀ ਸੰਗਤ ਰਲ ਕੇ ਸੇਵਾ ਕਰਾ ਰਹੀ ਆ।
ਹੂੰ
ਹੁਣ ਇਸ ਟਾਈਮ ਜ਼ਿੰਮੇਵਾਰੀ ਸਾਰੀ ਪਿੰਡ ਦੀ ਮੱਲੀਆਂ ਸੰਗਤਾਂ ਦੀ ਪੰਚਾਇਤ ਦੀ ਹੈ।
ਇਹ ਬਾਬਾ ਜੀ, ਕਿੰਨੇ ਮੀਟਰ ਲੰਬੀ ਦਸਤਾਰ ਹੈ ਜਿਹੜੀ ਤੁਸੀਂ ਸਿਰ ਤੇ ਸਜਾਈ ਹੈ?
ਮੈਂ ਛੇ ਸੌ ਪੰਤਾਲੀ ਮੀਟਰ ਦਮਾਲਾ ਸਿਉਣਾ ਜੀ, ਸੌ ਕੁ ਮੀਟਰ ਦਮਾਲਾ ਮੇਰਾ ਘੱਟ ਵਾ। ਸ਼ਸਤਰ ਮੈਂ ਸਿਆਏ ਨਹੀਂ ਹੋਏ, ਸ਼ਸਤਰ ਸਾਰੇ ਗੱਡੀ 'ਚ ਪਏ ਆ।
ਜੀ।
ਸਰੀਰ ਠੀਕ ਨਹੀਂ ਹੈਗਾ, ਗੱਡੀ ਵੀ ਠੀਕ ਨਹੀਂ ਸੀ, ਗੱਡੀ ਫਿਰ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਪਰਸੋਂ ਰਾਤ ਤੋਂ ਰਾਤ ਸਟਾਰਟ ਕਰਕੇ ਇੰਜਣ ਰਖਾ ਕੇ ਫਿਰ ਵੀ ਅਸੀਂ ਕੱਲ੍ਹ ਦੇ ਸ੍ਰੀ ਚਮਕੌਰ ਸਾਹਿਬ ਧੰਨ ਧੰਨ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਚਰਨਾਂ ਵਿੱਚ ਅਸੀਂ ਪਹੁੰਚੇ ਹੋਏ ਆ। ਹੁਣ ਅਸੀਂ ਇਸ ਟਾਈਮ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਅਸੀਂ ਹਾਜ਼ਰ ਖੜੇ, ਮਾਛੀਵਾੜਾ ਦੀ ਧਰਤੀ 'ਤੇ ਅਸੀਂ ਚਰਨਾਂ 'ਚ ਖੜੇ ਆ।
ਇਹ ਦਸਤਾਰ ਸਜਾਉਣ ਦਾ ਮੁੱਖ ਉਦੇਸ਼ ਕੀ ਹੈ ਜੀ? ਕੀ ਸੰਗਤਾਂ ਨੂੰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਦਸਤਾਰ ਦਾ ਮੈਸੇਜ ਦੇ ਰਿਹਾ ਸੰਗਤ ਨੂੰ ਵੀ ਤੁਸੀਂ ਦਸਤਾਰ ਸਿਆਓ, ਭਾਵੇਂ ਛੋਟੀ ਸਿਆਓ, ਮਹਾਰਾਜ ਦੀ ਕਿਰਪਾ ਦਸਤਾਰ ਦੀ ਖੂਬੀ ਆ, ਰੋਹਬ ਹੈ। ਦਸਤਾਰ ਪਿੱਛੇ ਪਾਤਸ਼ਾਹ ਨੇ ਘੋਲ ਘੁਲੇ ਆ, ਗੁੱਡੀਆਂ ਪਟੋਲਿਆਂ ਦੀ ਕੋਈ ਕਦਰ ਨਹੀਂ ਹੈ। ਦਸਤਾਰ ਔਰੰਗਜ਼ੇਬ ਕਹਿੰਦਾ ਸੀਗਾ ਮੈਂ ਦਸਤਾਰ ਨਹੀਂ ਸਿਆਉਣ ਦੇਣੀ, ਮਹਾਰਾਜ ਨੇ ਆਖਿਆ ਮੇਰੇ ਤਾਂ ਬੱਚੇ ਸੌ ਸੌ ਦਮਾਲੇ ਸਿਆਉਣ।
ਉਹੀ ਅੱਜ ਪ੍ਰਤੱਖ ਸਾਬਤ ਹੋ ਰਿਹਾ ਸਾਰਾ ਕੁਝ।
ਤੱਕ ਇਹ ਬਾਬਾ ਫਤਿਹ ਸਿੰਘ ਜੀ ਛੋਟੇ ਸਾਹਿਬਜ਼ਾਦੇ ਮਹਾਰਾਜ ਚਰਨਾਂ ਵਿੱਚ ਜੋ ਫਤਿਹਗੜ੍ਹ ਸਾਹਿਬ ਹੀ ਹਾਜ਼ਰ ਨੇ, ਉਹ ਇਸ ਟਾਈਮ ਜਿੱਥੇ ਯਾਦ ਕਰਨੀ ਉੱਥੇ ਹੀ ਹਾਜ਼ਰ ਨੇ, ਪਰ ਡਿਊਟੀ ਉਹ ਹਾਜ਼ਰ ਜਿਹੜਾ ਪ੍ਰਤੱਖ ਜਿਹੜਾ ਹੈੱਡ ਆਫਿਸ ਜਿਹੜਾ ਹੈ ਫਤਿਹਗੜ੍ਹ ਸਾਹਿਬ ਹੈ।
ਤੁਸੀਂ ਕਿਸੇ ਸੰਸਥਾ ਨਾਲ ਜੁੜੇ ਹੋਏ ਆ, ਬੁੱਢਾ ਦਲ ਵਗੈਰਾ, ਜਾਂ ਕਿਸੇ ਨੇ ਕੋਈ ਕੋਈ ਅਹ, ਆਪਣੇ ਅਹ, ਜਿੱਥੇ ਤੁਸੀਂ ਸੇਵਾ ਕਰ ਰਹੇ ਹੋ, ਕਿਤੇ ਸੇਵਾ ਵੀ ਕਰ ਰਹੇ ਹੋ?
ਮੈਂ ਜੀ ਸਤਿਕਾਰ ਸਭ ਦਾ ਕਰਦਾ, ਸਾਰਿਆਂ ਨਾਲ ਮੇਰਾ ਪਿਆਰ ਆ ਸਾਰਿਆਂ ਦੇ ਨਾਲ, ਪਰ ਮੇਰੀ ਸੇਵਾ ਤਖਤ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਗੁਰਦੁਆਰਾ ਮਾੜੀ ਸਾਹਿਬ ਪਿੰਡ ਮੱਲੀਆਂ 'ਚ ਸੇਵਾ ਮੈਨੂੰ ਉੱਥੇ ਮਿਲੀ ਹੋਈ ਸੀ।
ਜੀ।
ਉੱਥੋਂ ਮੈਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਆ ਆਪਣੇ ਪਾਵਨ ਪਵਿੱਤਰ ਸਥਾਨ ਦੀ, ਜਦੋਂ ਸਰੋਵਰ ਦੀ ਸੇਵਾ ਕਰਾਈ, ਨਿਸ਼ਾਨ ਝੁੱਲੇ, ਮਹਾਰਾਜ ਦੀ ਕਿਰਪਾ ਸੜਕਾਂ ਬਣੀਆਂ, ਮਹਾਰਾਜ ਦੀ ਕਿਰਪਾ ਨਾਲ ਦਰਬਾਰ ਦੀ ਸੇਵਾ ਹੁਣ ਤਾਂ ਇਸ ਟਾਈਮ ਸੰਗਤ ਨਗਰ ਦੀ ਸੇਵਾ ਕਰਾ ਰਹੀ ਆ। ਉਸੇ ਸਥਾਨ ਤੋਂ ਹੀ ਮੈਨੂੰ ਦਮਾਲੇ ਦੀ ਸੇਵਾ ਜਿਹੜੀ ਹੈ, ਛੇ ਸੌ ਪੰਤਾਲੀ ਮੀਟਰ ਦਮਾਲਾ ਸਜਾ ਕੇ ਤਪ ਸਥਾਨ ਸ੍ਰੀ ਹੇਮਕੁੰਟ ਸਾਹਿਬ ਮੈਨੂੰ ਮਹਾਰਾਜ ਜੀ ਯਾਤਰਾ ਕਰਾ ਕੇ ਲਿਆਏ ਆ। ਉੱਥੇ ਇਸ਼ਨਾਨ ਕਰਕੇ ਅਸੀਂ ਆਏ ਆ। ਅਸੀਂ ਤਾਂ ਮਹਾਰਾਜ ਆਪ ਹੀ ਲੱਗਿਆ, ਮੈਂ ਕੌਣ ਹੇਮਕੁੰਟ ਸਾਹਿਬ ਚੜ੍ਹ ਸਕਦਾ, ਪਰ ਮੇਰੇ ਮੂਹਰੇ ਮੂਹਰੇ ਇੱਕ ਸਿੰਘ ਗਿਆ ਸੀ ਮੇਰੇ ਤੋਂ ਮੂਹਰੇ, ਉਹ ਮੋਟਰਸਾਈਕਲ ਤੇ ਗਿਆ ਸੀਗਾ। ਉਹ ਮੋਟਰਸਾਈਕਲ ਲੈ ਕੇ ਚੜ੍ਹ ਤਾਂ ਗਿਆ ਪਰ ਲੈ ਕੇ ਨਹੀਂ ਆਇਆ। ਉਹ ਉੱਥੇ ਸਰੋਵਰ ਦੇ ਕੰਢੇ ਸ਼ੈੱਡ ਬਣੀ ਹੋਈ ਆ ਜਿੱਥੇ ਬਸਤਰ ਲਾਉਂਦੇ ਆ, ਉੱਥੇ ਸ਼ੈੱਡ ਦੇ ਵਿੱਚ ਹੀ ਮੋਟਰਸਾਈਕਲ ਖੜਾ ਉਹਦਾ।
ਤੁਸੀਂ ਵੀ ਗੱਡੀ ਵੀ ਆਪ ਚਲਾਉਂਦੇ, ਜਿਹੜਾ ਵਾਹਨ ਤੁਹਾਡਾ ਆਪ ਚਲਾਉਂਦੇ ਤੁਸੀਂ?
ਗੱਡੀ ਮੈਂ ਤਾਂ ਚਲਾਉਂਦਾ ਨੀਗਾ, ਗੱਡੀ ਮੈਨੂੰ ਮਹਾਰਾਜ ਨੇ ਦਿੱਤੀ ਹੋਈ ਆ ਚਲਾਉਣ ਵਾਸਤੇ। ਮੈਂ ਕਿਹਾ ਮੈਂ ਤਾਂ ਨਹੀਂ ਚਲਾਉਂਦਾ, ਮਹਾਰਾਜ ਆਪ ਹੀ ਪਹਿਰੇ ਕਰਨ ਡਏ ਆ। ਜੇ ਮੈਂ ਚਲਾਵਾਂ ਤਾਂ ਗੱਡੀ ਮੈਂ ਖੂਹ ਸੁੱਟ ਸਕਦਾ। ਮੈਂ ਗੱਡੀ
ਕੀ ਨੌਜਵਾਨਾਂ ਨੂੰ ਕੀ ਸੰਦੇਸ਼ ਦਵੋਗੇ?
ਮਾਂ ਬਾਪ ਦੀ ਸੇਵਾ ਕਰੋ, ਸਿੱਖੀ ਸਰੂਪ ਧਾਰਨ ਕਰੋ, ਗੁਰੂ ਸਾਹਿਬ ਦੀ ਕੁਰਬਾਨੀ ਕੀਤੀ ਨੂੰ ਯਾਦ ਰੱਖੋ। ਜਿਹੜੇ ਹਿੰਦੂ ਭਰਾ ਵਾ ਉਹ ਗੀਤਾ ਪੜ੍ਹ ਲਓ, ਮੁਸਲਮਾਨ ਜਿਹੜੇ ਭਰਾ ਨੇ ਉਹ ਕੁਰਾਨ ਪੜ੍ਹ ਲਓ, ਜਿਹੜੇ ਈਸਾ ਮਸੀਹ ਨੂੰ ਮੰਨਦੇ ਆ ਉਹ ਬਾਈਬਲ ਪੜ੍ਹ ਲਓ, ਜਿਹੜੇ ਗੁਰਸਿੱਖ ਹਨ, ਸਿੰਘ ਸਾਹਿਬ ਹਨ, ਉਹ ਬੱਕਰੀ ਵਾਂਗੂ ਹਰ ਇੱਕ ਦੇ ਅੱਗੇ ਅੱਗੇ ਮਿਆਂ ਮਿਆਂ ਨਾ ਕਰੋ, ਹਰ ਇੱਕ ਦੇ ਅੱਗੇ ਝੁਕੋ ਨਾ, ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਐਡਾ ਵੱਡਾ ਪਾਤਸ਼ਾਹ ਮਹਾਰਾਜ ਸਾਨੂੰ ਪੰਜ ਪੈਸੇ ਨਾਰੀਅਲ ਪੰਜ ਪਰਕਰਮਾ ਕਰਕੇ ਗੁਰੂ ਸਾਹਿਬ ਨੇ ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪ ਸੁਖ ਪਾਇਆ ਰਾਮ। ਤੇ ਪਾਤਸ਼ਾਹ ਨੇ ਇਸ਼ਾਰਾ ਕੀਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਇਹ ਪ੍ਰਗਟ ਹਨ ਮਹਾਰਾਜ ਜੀ। ਨਮਸਕਾਰ ਕਰਨ ਦੇ ਨਾਲ ਨਹੀਂ ਸਾਡਾ ਸਰਨਾ, ਨਮਸਕਾਰ ਕਰਨ ਦਾ ਫੇਰ ਹੀ ਲਾਭ ਹੈ ਜੇ ਮਹਾਰਾਜ ਦਾ ਬਚਨ ਮੰਨੀਏ। ਜੇ ਅਸੀਂ ਮੱਥੇ ਵੀ ਟੇਕੀ ਜਾਈਏ ਗੁਰਦੁਆਰੇ ਜਾ ਕੇ, ਠੇਕਿਆਂ ਦਾ ਖਹਿੜਾ ਨਹੀਂ ਛੱਡਦੇ, ਨਾ ਨਾਈਆਂ ਦਾ ਖਹਿੜਾ ਛੱਡਦੇ ਆ। ਤੇ ਮਹਾਰਾਜ ਕਹਿੰਦੇ ਭਾਈ ਰੋਮਾਂ ਦੀ ਬੇਅਦਬੀ ਨਾ ਕਰੋ, ਫੇਰ ਹੀ ਗੁਰੂ ਘਰ ਦਾ ਲਾਭ ਹੈ। ਆਪਣੇ ਡਿਜ਼ਾਈਨ ਨਾ ਪਾਓ, ਜਿਹੜੇ ਗੁਰੂ ਨਾਨਕ ਸਾਹਿਬ ਡਿਜ਼ਾਈਨ ਪਾ ਕੇ ਤੁਹਾਨੂੰ ਭੇਜਿਆ ਵਾ, ਆਪਣਾ ਰੂਪ ਬਣਾ ਕੇ ਭੇਜਿਆ, ਮਹਾਰਾਜ ਦੇ ਰੂਪ ਨੂੰ ਵਿਗਾੜੋ ਨਾ।
ਸੋ ਇਹ ਸਾਡੇ ਨਾਲ ਸੀ ਸਿੰਘ ਸਾਹਿਬ, ਜਿਨ੍ਹਾਂ ਨੇ ਛੇ ਸੌ ਪੰਤਾਲੀ ਮੀਟਰ ਲੰਬੀ ਦਸਤਾਰ ਸਜਾਈ ਆ ਤੇ ਨੌਜਵਾਨਾਂ ਨੂੰ ਸੰਦੇਸ਼ਾ ਦੇ ਰਹੇ ਨੇ। ਮੈਂ ਗੁਰਦੀਪ ਸਿੰਘ ਟੱਕਰ, jagbani ਟੀਵੀ ਲਈ ਮਾਛੀਵਾੜਾ ਸਾਹਿਬ।